ਮੇਰੇ ਵੱਲੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਸੀਂ ਸਾਰੇ ਤੰਦਰੁਸਤ ਹੋਵੋ। ਇੱਕ ਭਾਈ ਧਰਮਸ਼ਾਲਾ ਹੁੰਦੀ ਹੈ, ਉਹਦੇ ਉੱਤੇ ਇੱਕ ਮੰਦਿਰ ਬਣਿਆ ਹੁੰਦਾ ਹੈ। ਉਸ ਮੰਦਿਰ ਦੇ ਵਿੱਚ ਇੱਕ ਮਹਾਤਮਾ ਆਉਂਦਾ ਹੈ। ਉਹ ਸਵੇਰੇ 4 ਵਜੇ ਉੱਠਦਾ ਹੈ, ਅਨਾਊਂਸਮੈਂਟ ਕਰਦਾ ਹੈ ਵੀ ਭਾਈ 4 ਵੱਜ ਗਏ, ਸਾਰੇ ਉੱਠ ਖੜੋ, ਨਹਾਓ ਧੋਓ ਤੇ ਰਾਮ ਰਾਮ ਕਰੋ, ਪਰਮਾਤਮਾ ਦਾ ਨਾਮ ਲਓ। ਉਸ ਮੰਦਿਰ ਦੇ ਧਰਮਸ਼ਾਲਾ ਦੇ ਨਾਲ ਹੀ ਇੱਕ ਕਿਸੇ ਦਾ ਘਰ ਹੁੰਦਾ ਹੈ। ਉਹ ਗਵਾਂਢੀ ਆ ਕੇ ਉਹ ਮਹਾਤਮਾ ਨੂੰ ਕਹਿੰਦਾ, ਬਾਬਾ ਜੀ, ਤੁਸੀਂ ਤਾਂ ਤੜਕੇ 4 ਵਜੇ ਉੱਠ ਖੜ੍ਹਦੇ ਹੋ, ਸਾਨੂੰ ਸੌਣ ਨਹੀਂ ਦਿੰਦੇ, ਤੜਕੇ ਉੱਠ ਕੇ ਤੁਸੀਂ ਇਹ ਰਾਮ ਰਾਮ ਕਰਨ ਲੱਗ ਜਾਂਦੇ ਹੋ। ਤਾਂ ਮਹਾਤਮਾ ਕਹਿੰਦਾ, ਭਾਈ ਪਰਮਾਤਮਾ ਦਾ ਨਾਂ ਲੈਣਾ ਤੇ ਰਾਮ ਰਾਮ ਕਰਨਾ ਬਹੁਤ ਚੰਗੀ ਗੱਲ ਹੈ, ਆਪਣਾ ਦਿਨ ਬਹੁਤ ਵਧੀਆ ਲੰਘਦਾ ਹੈ ਜੇ ਆਪਾਂ ਪਰਮਾਤਮਾ ਦਾ ਨਾਂ ਲਈਏ। ਤਾਂ ਉਹ ਬੰਦਾ ਕਹਿੰਦਾ, ਪਰਮਾਤਮਾ ਕਿਹੜਾ ਆਪਾਂ ਨੂੰ ਖਾਣ ਨੂੰ ਦੇ ਦੂ, ਜੇ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਕੁਝ ਖਾਵਾਂਗੇ। ਤਾਂ ਮਹਾਤਮਾ ਕਹਿੰਦਾ, ਭਾਈ ਇਹ ਤੇਰਾ ਵਹਿਮ ਹੈ, ਪਰਮਾਤਮਾ ਹੀ ਆਪਾਂ ਨੂੰ ਖਾਣ ਨੂੰ ਦਿੰਦਾ ਹੈ। ਜੇ ਭਲਾ ਤੇਰਾ ਸਰੀਰ ਖੜ੍ਹ ਜੇ, ਤੂੰ ਮਿਹਨਤ ਕਿਵੇਂ ਕਰੇਗਾ? ਤਾਂ ਉਹ ਕਹਿੰਦਾ, ਬਾਬਾ ਜੀ, ਜੇ ਇੰਨੀ ਗੱਲ ਹੈ, ਤੁਹਾਨੂੰ ਇੰਨਾ ਯਕੀਨ ਹੈ ਪਰਮਾਤਮਾ ਤੇ, ਲੈ ਮੈਂ 24 ਘੰਟੇ ਰੋਟੀ ਨਹੀਂ ਖਾਂਦਾ, ਦੇਖਾਂ ਪਰਮਾਤਮਾ ਮੇਰੇ ਮੂੰਹ 'ਚ ਰੋਟੀ ਪਾ ਦੂ। ਤਾਂ ਉਹ ਮਹਾਤਮਾ ਕਹਿੰਦਾ, ਠੀਕ ਹੈ ਭਾਈ, ਤੇਰੀ ਮਰਜ਼ੀ ਹੈ, ਪਰਖ ਕੇ ਦੇਖਣਾ ਪਰਖ ਕੇ ਦੇਖ ਲੈ। ਉਹ ਮਹਾਤਮਾ ਨੂੰ ਪਰਮਾਤਮਾ ਤੇ ਪੂਰਾ ਭਰੋਸਾ ਸੀ, ਕਿਉਂਕਿ ਸਵੇਰੇ ਉੱਠ ਕੇ ਉਹ ਰਾਮ ਰਾਮ ਕਰਦਾ ਸੀ। ਤਾਂ ਉਹ ਬੰਦਾ ਕਹਿੰਦਾ, ਜੇ ਮੇਰੇ ਪਰਮਾਤਮਾ ਨੇ ਮੇਰੇ ਮੂੰਹ 'ਚ 24 ਘੰਟੇ ਦੇ ਅੰਦਰ ਅੰਦਰ ਰੋਟੀ ਪਾਤੀ ਤਾਂ ਮੈਂ ਤੁਹਾਨੂੰ ਗੁਰੂ ਮੰਨ ਲੂੰਗਾ। ਤਾਂ ਮਹਾਤਮਾ ਕਹਿੰਦਾ, ਠੀਕ ਹੈ ਭਾਈ। ਤਾਂ ਉਹ ਬੰਦੇ ਨੇ ਕੀ ਕਰਿਆ, ਰੋਟੀ ਛੱਡਤੀ ਤੇ ਬਹੁਤ ਦੂਰ ਜੰਗਲ ਦੇ ਵਿੱਚ ਜਾ ਨਿਕਲਿਆ। ਜੰਗਲ ਦੇ ਵਿੱਚ ਜਾ ਕੇ ਇੱਕ ਦਰਖਤ ਦੇ ਉੱਪਰ ਲੁੱਕ ਕੇ ਬਹਿ ਗਿਆ ਵੀ ਮੈਨੂੰ ਕੋਈ ਰੋਟੀ ਨਾ ਖਵਾ ਦੇ। ਜੋ ਉੱਤੇ ਦਰਖਤ ਦੇ ਉੱਪਰ ਲੁੱਕ ਕੇ ਬਹਿ ਗਿਆ, ਉਧਰੋਂ ਕੁਝ ਵਣਜਾਰੇ ਆਉਂਦੇ ਸੀ। ਉਹ ਵਣਜਾਰੇ ਜੰਗਲ ਵਿੱਚ ਦੀ ਲੰਘਣ ਲੱਗੇ ਤਾਂ ਜਿਹੜੇ ਦਰਖਤ ਦੇ ਉੱਤੇ ਉਹ ਬੈਠਾ ਸੀ, ਉਸੇ ਦਰਖਤ ਦੇ ਥੱਲੇ ਆ ਕੇ ਉਹ ਵਣਜਾਰੇ ਬਹਿ ਗਏ। ਵਣਜਾਰਿਆਂ ਨੇ ਆਖਿਆ ਵੀ ਚਲੋ ਆਪਾਂ ਰੋਟੀ ਖਾਂਦੇ ਹਾਂ। ਵਣਜਾਰਿਆਂ ਲਵੇ ਰੋਟੀ ਨਾਲ ਹੀ ਸੀ ਤੇ ਵਣਜਾਰੇ ਬਹਿ ਕੇ ਦਰਖਤ ਦੇ ਜਦੋਂ ਰੋਟੀ ਖਾਣ ਲੱਗੇ, ਰੋਟੀਆਂ ਜਾਣੀ ਕਿ ਟਿੱਪਣ ਆਪਦੇ ਕੱਢੇ ਖੋਲ੍ਹੇ, ਤਾਂ ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ ਵੀ ਡਾਕੂ ਆ ਗਏ, ਡਾਕੂ ਆ ਗਏ।
ਵਣਜਾਰਿਆਂ ਨੇ ਜਦੋਂ ਆਵਾਜ਼ ਸੁਣੀ ਤਾਂ ਵਣਜਾਰੇ ਉੱਥੋਂ ਕਾਹਲੀ ਦੇ ਮਾਰੇ ਰੋਟੀ ਉੱਥੇ ਹੀ ਛੱਡ ਕੇ ਬਾਗੇ। ਤੇ ਉਹੀ ਡਾਕੂ ਫਿਰ ਉਹ ਜੰਗਲ ਦੇ ਵਿੱਚ ਆਏ ਤੇ ਜੰਗਲ ਦੇ ਵਿੱਚ ਆਏ ਜਦੋਂ ਉਹੀ ਦਰਖਤ ਦੇ ਥੱਲੇ ਜਿੱਥੇ ਵਣਜਾਰੇ ਬੈਠੇ ਸੀ, ਉਹ ਦਰਖਤ ਦੇ ਥੱਲੇ ਹੀ ਉਹ ਡਾਕੂ ਆ ਗਏ। ਡਾਕੂਆਂ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਡਾਕੂ ਕਹਿੰਦੇ ਆਪਦੇ ਸਰਦਾਰ ਨੂੰ ਵੀ ਸਰਦਾਰ ਜੀ, ਆਹ ਰੋਟੀਆਂ ਪਈਆਂ ਨੇ, ਦੇਖੋ ਆਪਾਂ ਆਹ ਰੋਟੀਆਂ ਨਾ ਖਾ ਲਈਏ। ਤਾਂ ਡਾਕੂਆਂ ਦਾ ਸਰਦਾਰ ਕਹਿੰਦਾ, ਕਿਸੇ ਨੇ ਆਪਾਂ ਨੂੰ ਮਾਰਨ ਦੀ ਸਾਜ਼ਿਸ਼ ਕਰੀ ਹੈ, ਇਹਦੇ ਵਿੱਚ ਰੋਟੀਆਂ ਦੇ ਵਿੱਚ ਕਿਤੇ ਜ਼ਹਿਰ ਨਾ ਹੋਵੇ, ਤੁਸੀਂ ਦੇਖੋ ਇੱਧਰ ਉੱਧਰ ਕੋਈ ਬੰਦਾ ਜ਼ਰੂਰ ਹੋਊ ਵੀ ਜਿਹਨੇ ਇਹ ਰੋਟੀਆਂ ਦੇ ਵਿੱਚ ਜ਼ਹਿਰ ਪਾਈ ਹੈ, ਆਪਾਂ ਪਹਿਲਾਂ ਉਹ ਬੰਦੇ ਨੂੰ ਰੋਟੀ ਖਵਾਵਾਂਗੇ ਤੇ ਫੇਰ ਰੋਟੀ ਖਾਵਾਂਗੇ। ਤਾਂ ਡਾਕੂਆਂ ਨੇ ਇੱਧਰ ਉੱਧਰ ਦੇਖਿਆ ਤਾਂ ਉਹਨਾਂ ਨੂੰ ਕੋਈ ਬੰਦਾ ਨਜ਼ਰ ਨਹੀਂ ਆਇਆ। ਤਾਂ ਫਿਰ ਡਾਕੂਆਂ ਨੇ ਦਰਖਤ ਦੇ ਉੱਪਰ ਦੇਖਿਆ, ਉਹ ਬੈਠਾ ਦਿਖਾਈ ਦਿੱਤਾ। ਤਾਂ ਡਾਕੂਆਂ ਨੇ ਉਹਨੂੰ ਥੱਲੇ ਲਾਹ ਲਿਆ ਤੇ ਡਾਕੂ ਕਹਿੰਦੇ, ਤੂੰ ਸਾਨੂੰ ਮਾਰਨ ਦੀ ਚਾਲ ਕਰੀ ਹੈ, ਤੂੰ ਖਾ ਪਹਿਲਾਂ ਰੋਟੀਆਂ। ਤਾਂ ਉਹ ਕਹਿੰਦਾ, ਮੈਂ ਨਹੀਂ ਖਾਂਦਾ ਰੋਟੀਆਂ। ਤਾਂ ਡਾਕੂਆਂ ਨੇ ਉਹਨੂੰ ਬੱਕਰੇ ਵਾਂਗੂ ਢਾਲਿਆ ਤੇ ਉਹਦੇ ਹੱਥ ਤੇ ਰੋਟੀਆਂ ਰੱਖੀਆਂ। ਤਾਂ ਉਹ ਨਾਲੇ ਰੋਈ ਜਾਵੇ ਤੇ ਨਾਲੇ ਰੋਟੀਆਂ ਖਾਣ ਲੱਗ ਗਿਆ। ਫਿਰ ਉਹਨਾਂ ਨੇ ਟਿਫਨ ਦੂਸਰਾ ਕੱਢਿਆ ਤੇ ਦੋ ਰੋਟੀਆਂ ਉਹ ਚੋਂ ਕੱਢੀਆਂ, ਕਹਿੰਦੇ ਇਹ ਚੋਂ ਵੀ ਖਾ। ਫਿਰ ਉਹਨਾਂ ਨੇ ਡਾਕੂਆਂ ਨੇ ਦੋ ਰੋਟੀਆਂ ਉਹ ਟਿਫਨ ਚੋਂ ਵੀ ਖਵਾਈਆਂ ਤੇ ਫਿਰ ਡਾਕੂਆਂ ਨੂੰ ਵਿਸ਼ਵਾਸ ਹੋ ਗਿਆ ਵੀ ਇਹਨਾਂ ਰੋਟੀਆਂ ਦੇ ਵਿੱਚ ਜ਼ਹਿਰ ਨਹੀਂ ਹੈਗਾ, ਵੀ ਆਪਾਂ ਸਾਰੇ ਖਾ ਲੈਂਦੇ ਹਾਂ। ਤਾਂ ਉਹ ਸਾਰੇ ਡਾਕੂਆਂ ਨੇ ਉਹ ਰੋਟੀਆਂ ਖਾਧੀਆਂ। ਰੋਟੀਆਂ ਖਾ ਕੇ ਡਾਕੂ ਉੱਥੋਂ ਦੂਰ ਚਲੇ ਗਏ। ਫੇਰ ਕੀ ਹੋਇਆ, ਉਹ ਬੰਦੇ ਨੂੰ ਵਿਸ਼ਵਾਸ ਆ ਗਿਆ ਵੀ ਵਾਕਈ ਮੇਰੇ ਤਾਂ 24 ਘੰਟਿਆਂ ਦੇ ਅੰਦਰ ਅੰਦਰ ਪਰਮਾਤਮਾ ਨੇ ਮੇਰੇ ਮੂੰਹ 'ਚ ਰੋਟੀ ਪਾਤੀ। ਤਾਂ ਉਹ ਬੰਦਾ ਭੱਜਿਆ ਭੱਜਿਆ ਉਸ ਮਹਾਤਮਾ ਲਵੇ ਆਇਆ ਤੇ ਮਹਾਤਮਾ ਦੇ ਪੈਰਾਂ ਵਿੱਚ ਆ ਕੇ ਡਿੱਗ ਪਿਆ ਤੇ ਕਹਿਣ ਲੱਗਿਆ, ਮਹਾਤਮਾ ਜੀ, ਤੁਹਾਨੂੰ ਤੁਸੀਂ ਬਾਕੀ ਗੱਲ ਸਹੀ ਹੈ, ਪਰਮਾਤਮਾ ਹੀ ਦਿੰਦਾ ਆਪਾਂ ਨੂੰ ਰੋਟੀਆਂ। ਅੱਜ ਤਾਂ ਮੇਰੇ ਨਾਲ ਉਹੀ ਗੱਲ ਹੋਈ ਜਿਹੜਾ ਮੈਂ ਹੰਕਾਰ ਕਰਦਾ ਸੀ, ਨਾਲੇ ਮੈਨੂੰ ਕੁੱਟਿਆ ਤੇ ਨਾਲੇ ਮੈਨੂੰ ਰੋਟੀਆਂ ਖਵਾਈਆਂ, ਇਸ ਕਰਕੇ ਮੇਰੇ ਅੱਜ ਪਰਮਾਤਮਾ ਨੇ ਮੇਰੇ ਮੂੰਹ 'ਚ ਰੋਟੀਆਂ ਪਵਾਈਆਂ, ਮੇਰੀ ਭੁੱਖ ਦੂਰ ਕਰੀ। ਤੇ ਫਿਰ ਉਹ ਬੰਦੇ ਨੇ ਉਹ ਮਹਾਤਮਾ ਦੇ ਚਰਨ ਫੜ ਲਏ ਤੇ ਉਸ ਨੂੰ ਗੁਰੂ ਮੰਨਿਆ। ਇਸੇ ਕਹਾਣੀ ਤੋਂ ਦੋਸਤੋ ਇਹੀ ਸਿੱਖਿਆ ਮਿਲਦੀ ਹੈ ਵੀ ਜਿਹੜਾ ਪਰਮਾਤਮਾ ਨੇ ਦੇਣਾ ਹੈ ਉਹੀ ਦੇਣਾ ਹੈ, ਤੇ ਉਹ ਖੋਹ ਵੀ ਸਕਦਾ ਹੈ ਤੇ ਦੇ ਵੀ ਸਕਦਾ ਹੈ। ਪਰਮਾਤਮਾ ਦੇ ਹੱਥ ਹੈ, ਪਰਮਾਤਮਾ ਹੀ ਆਪਾਂ ਨੂੰ ਭੋਜਨ ਦਿੰਦਾ ਹੈ, ਪਰਮਾਤਮਾ ਹੀ ਸਾਰਾ ਕੁਝ ਦੇਵਨਹਾਰ ਹੈ। ਇਹ ਕਹਾਣੀ ਇੰਨੀ ਕੁ ਸੀ। ਜੇ ਤੁਹਾਨੂੰ ਵਧੀਆ ਲੱਗੀ, ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਇਹੋ ਜਿਹੀਆਂ ਕਹਾਣੀਆਂ ਹੁੰਦੀਆਂ ਨੇ ਦੋਸਤੋ ਆਪਣੇ ਲਵੇ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।